ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਲੜਕਾ ਇੱਕ ਪਿੰਡ ਵਿੱਚ ਰਹਿੰਦਾ ਸੀ। ਉਸ ਨੂੰ ਗੁੱਸਾ ਬਹੁਤ ਆਉਂਦਾ ਸੀ। ਉਹ ਛੋਟੇ-ਛੋਟੇ ਮਾਮਲਿਆਂ ਵਿੱਚ ਆਪਣਾ ਆਪ ਗਵਾ ਲੈਂਦਾ ਸੀ ਅਤੇ ਲੋਕਾਂ ਨੂੰ ਚੰਗਾ ਤੇ ਮਾੜਾ ਆਖਦਾ। ਉਸ ਦੀ ਆਦਤ ਤੋਂ ਪਰੇਸ਼ਾਨ ਇੱਕ ਦਿਨ ਉਸ ਦੇ ਪਿਤਾ ਨੇ ਉਸ ਨੂੰ ਮੇਖਾਂ ਨਾਲ ਭਰਿਆ ਬੈਗ ਦਿੱਤਾ ਅਤੇ ਕਿਹਾ, ਹੁਣ ਜਦੋਂ ਵੀ ਤੈਨੂੰ ਗੁੱਸਾ ਆਉਂਦਾ ਹੈ, ਤੂੰ ਇਸ ਬੈਗ ਵਿੱਚੋਂ ਇੱਕ ਮੇਖ ਕੱਢਣਾ ਅਤੇ ਇਸ ਨੂੰ ਬਾੜ ਵਿੱਚ ਗੱਡ ਦੇਣਾ। ਪਹਿਲੇ ਦਿਨ ਉਸ ਨੂੰ ਚਾਲੀ ਵਾਰ ਗੁੱਸਾ ਆਇਆ ਤੇ ਉਸਨੇ ਚਾਲੀ ਮੇਖਾਂ ਬਾੜ ਵਿੱਚ ਠੋਕ ਦਿੱਤੀਆਂ। ਅਗਲੇ ਦਿਨ ਮੇਖਾਂ ਦੀ ਗਿਣਤੀ ਘਟ ਗਈ, ਪਰ ਹੌਲੀ-ਹੌਲੀ ਮੇਖਾਂ ਦੀ ਗਿਣਤੀ ਘਟਣੀ ਸ਼ੁਰੂ ਹੋ ਗਈ। ਉਸਨੇ ਸੋਚਿਆ ਕਿ ਸਖਤ ਮਿਹਨਤ ਕਰਨ ਤੋਂ ਬਿਹਤਰ ਹੈ ਜਾਂ ਮੇਖਾਂ ਨੂੰ ਠੋਕਣ ਤੋਂ ਚੰਗਾ ਹੈ ਉਹ ਆਪਣੇ ਗੁੱਸੇ ਤੇ ਕਾਬੂ ਪਾਉਣਾ ਸ਼ੁਰੂ ਕਰੇ ਅਤੇ ਅਗਲੇ ਕੁਝ ਹਫ਼ਤਿਆਂ ਵਿੱਚ ਉਸਨੇ ਆਪਣੇ ਗੁੱਸੇ ਨੂੰ ਕਾਫੀ ਹੱਦ ਤੱਕ ਕਾਬੂ ਕਰਨਾ ਸਿੱਖਿਆ ਅਤੇ ਫਿਰ ਇੱਕ ਦਿਨ ਇਹ ਆਇਆ ਕਿ ਲੜਕੇ ਨੂੰ ਗੁੱਸਾ ਦਿਨ ਵਿੱਚ ਇੱਕ ਵਾਰ ਵੀ ਨਹੀਂ ਆਇਆ। ਜਦੋਂ ਉਸਨੇ ਆਪਣੇ ਪਿਤਾ ਨੂੰ ਇਹ ਦੱਸਿਆ ਤਾਂ ਉਸਨੇ ਉਸਨੂੰ ਦੁਬਾਰਾ ਇੱਕ ਕੰਮ ਦਿੱਤਾ। ਪਿਤਾ ਨੇ ਕਿਹਾ, ਹੁਣ ਤੈਨੂੰ ਜਿਸ ਦਿਨ ਵੀ ਗੁੱਸਾ ਨਾ ਆਵੇ, ਉਸ ਦਿਨ ਇੱਕ ਮੇਖ ਬਾੜ ਵਿੱਚੋਂ ਪੁੱਟ ਦੇਣਾ। ਲੜਕੇ ਨੇ ਇਹੀ ਕੀਤਾ ਅਤੇ ਕਾਫੀ ਸਮੇਂ ਬਾਅਦ ਉਹ ਦਿਨ ਆਇਆ ਜਦੋਂ ਲੜਕੇ ਨੇ ਬਾੜ ਵਿੱਚੋਂ ਆਖਰੀ ਮੇਖ ਵੀ ਕੱਢ ਦਿੱਤੀ ਅਤੇ ਖੁਸ਼ੀ ਨਾਲ ਆਪਣੇ ਪਿਤਾ ਨੂੰ ਦੱਸਿਆ। ਫਿਰ ਪਿਤਾ ਜੀ ਨੇ ਉਸ ਦਾ ਹੱਥ ਫੜਿਆ ਤੇ ਉਸ ਨੂੰ ਬਾੜ ਤੇ ਲੈ ਗਏ ਅਤੇ ਕਹਿਣ ਲੱਗੇ, ਬੇਟਾ, ਤੁਸੀਂ ਵੱਡਾ ਕੰਮ ਕੀਤਾ ਹੈ, ਪਰ ਕੀ ਬਾੜ ਵਿਚਲੇ ਛੇਕ ਵੇਖ ਦੇਖ ਰਹੇ ਹੋ? ਹੁਣ ਉਹ ਬਾੜ ਪਹਿਲਾਂ ਵਰਗੀ ਨਹੀਂ ਹੋ ਸਕਦੀ। ਪਹਿਲਾਂ ਜਦੋਂ ਤੁਸੀਂ ਗੁੱਸੇ ਵਿੱਚ ਕੁਝ ਕਹਿੰਦੇ ਹੋ ਤਾਂ ਉਹ ਸ਼ਬਦ ਇਸੇ ਤਰ੍ਹਾਂ ਦੇ ਸਾਹਮਣੇ ਵਾਲੇ ਵਿਅਕਤੀ ਤੇ ਡੂੰਘੇ ਜ਼ਖਮ ਪਾ ਦਿੰਦੇ ਹਨ। ਇਸ ਲਈ ਅਗਲੀ ਵਾਰ ਆਪਣਾ ਗੁੱਸਾ ਕਰਨ ਤੋਂ ਪਹਿਲਾਂ ਸੋਚੋ ਕਿ ਤੁਸੀਂ ਉਸ ਬਾੜ ਵਿੱਚ ਹੋਰ ਮੇਖ ਨਹੀਂ ਲਗਾਉਣਾ ਚਾਹੁੰਦੇ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਿਸੇ ਨੂੰ ਗੁੱਸਾ ਕਰਨ ਤੋਂ ਪਹਿਲਾਂ, ਕੁਝ ਬੋਲਣ ਤੋਂ ਪਹਿਲਾਂ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।